ਉਹ ਕੀ ਕਰਦੇ ਆ ਓਏ?
ਕੁਛ ਨਹੀਂ ਵੀਰੇ।
ਆ ਆ ਦੇਖੋ ਬਾਈ ਜੀ, ਆ ਮੋਟਰ ਤੇ ਸ਼ਰੇਆਮ ਖੜ ਜਾ, ਇੱਥੇ ਇੱਥੇ ਖੜ ਜਾ, ਇੱਧਰ ਇੱਧਰ ਹੋ ਜਾ, ਇੱਧਰ ਹੋ ਜਾ। ਆ ਦਿਖਾ ਹੱਥ 'ਚ ਕੀ ਹੈ, ਇੱਧਰ ਹੋ ਜਾ।
ਕੁਛ ਨਹੀਂ ਬਈ।
ਆ ਦੇਖੋ ਬਾਈ, ਪੂਰੀ ਕੁੜੀ ਬਣ ਠਣ ਕੇ ਆਈ ਸੀ ਤੇ ਦੋਨੇ ਜਾਣੇ ਮੋਟਰ ਤੇ ਤਾਰ ਵੱਢਦੇ ਫੜੇ ਗਏ। ਦਿਖਾ ਓਏ, ਅੱਗੇ ਲਿਆ, ਅੱਗੇ ਅੱਗੇ ਅੱਗੇ, ਆ ਸਾਹਮਣੇ ਕਰ, ਸਾਹਮਣੇ ਕਰ ਇਹਨੂੰ। ਕੀ ਕਰਦੇ ਸੀਗੇ?
ਬਈ ਤਾਰ ਹੀ ਵੜਦੇ ਆ ਮੋਟਰ
ਕਿੱਥੋਂ ਵੱਢੀ ਹੈ? ਦਿਖਾ ਦਿਖਾ,
ਆ ਦੇ ਬਈ ਇੱਥੋਂ।
ਇੱਥੋਂ ਵੱਢੀ ਹੈ ਤਾਰ। ਆਹ ਦੇਖੋ ਬਾਈ, ਤਾਰ ਵੱਢੀ ਹੈ ਇਹਨੇ। ਫੜਾ ਤਾਰ ਓਏ, ਤਾਰ ਫੜਾ ਇਹਨੂੰ। ਆਹ ਬਾਈ ਦੋਸਤੋ, ਆਹ ਤੁਸੀਂ ਤਾਰ ਦੇਖ ਰਹੇ ਹੋ, ਤਾਰ ਦਾ ਇਹਨੇ ਗੁੱਛਾ ਵੱਢਿਆ ਜੀ। ਤੇ ਇਹ ਦੋਨੇ ਜਾਣੇ ਆ, ਇਹ ਪੁੱਛਦੇ ਆ। ਹਾਂ ਬਾਈ, ਅਹ ਤੇਰਾ ਕੀ ਲੱਗਦਾ ਇਹ?
ਅਸੀਂ ਤਾਂ ਇਕੱਠੇ ਕੰਮ ਕਰਦੇ ਆਂ ਜੀ ਐਂ।
ਨਹੀਂ, ਕੰਮ ਕਰਨ ਨੂੰ ਬੜਾ ਤੁਸੀਂ ਲੱਗੇ ਹੈਗੇ ਅ, ਤਹਿਸੀਲ 'ਚ ਹੈ। ਨਹੀਂ, ਇਹ ਹੈ ਕੌਣ ਬੰਦਾ?
ਇਹ ਤੁਹਾਨੂੰ ਦੱਸੀ ਤਾਂ ਜਾਂਦੀ ਆ ਬਈ, ਅਸੀਂ ਇਕੱਠੇ ਕੰਮ ਕਰਦੇ ਆਂਗੇ ਐਂ ਬਸ।
ਅੱਛਾ, ਚੋਰੀਆਂ ਕਰਦੇ ਹੋ, ਕੰਮ ਨਾ ਕੋਈ ਇਹਨੂੰ। ਕੰਮ ਤੇ ਚੋਰੀ 'ਚ ਫਰਕ ਹੁੰਦਾ ਹੈ, ਸਮਝ ਗਈ?
ਆਪਦਾ ਆਪਦਾ ਕੰਮ ਹੁੰਦਾ ਜੀ ਸਾਰਿਆਂ ਦਾ, ਇਹ ਵੀ ਸਾਡਾ ਕੰਮ ਹੀ ਆ।
ਇਹ ਕੀ ਕੰਮ ਹੈ? ਇਹ ਕੰਮ ਹੈ ਇਹ? ਆ ਦੋਸਤੋ, ਤੁਹਾਨੂੰ ਦਿਖਾਉਂਦੇ ਆ ਜੀ, ਆਹ ਮੋਟਰ ਹੈ ਜੀ, ਮੋਟਰ ਆ ਇਹਨਾਂ ਨੇ ਪਹਿਲਾਂ ਮੋਟਰ ਭੰਨੀ ਹੈ ਜੀ। ਮੋਟਰ ਦਾ ਇੱਧਰ ਆਓ, ਦਿਖਾਉਂਦੇ ਤੁਹਾਨੂੰ। ਆ ਜਾਓ, ਆ ਜਾਓ, ਆ ਜਾਓ, ਖੜ ਜਾ, ਖੜ੍ਹ ਜਾ, ਇੱਧਰ ਇੱਧਰ ਆਓ, ਇੱਧਰ ਆਓ, ਇੱਧਰ ਆਓ, ਆ ਜਾਓ, ਆ ਜਾਓ। ਆ ਬਾਈ ਤਾਰ ਇਹਨਾਂ ਨੇ ਵੱਢੀ ਹੈ ਸਾਡੀ ਜੀ। ਆਹ ਸਾਡੀ ਮੋਟਰ ਹੈ ਤੇ ਇਹ ਆਹ ਦੇਖੋ ਜੀ, ਅਸੀਂ ਅੰਦਰ ਸੜਤੀ ਤੇ ਆਹ ਬੰਦੇ ਫੜੇ ਗਏ ਆ ਬਾਈ, ਦੋਨੇ ਜਾਣੇ ਫੜੇ ਗਏ। ਇੱਥੇ ਖੜ, ਇੱਥੇ ਖੜ ਜਾਓ, ਇੱਥੇ ਖੜ ਜਾਓ, ਪਿੱਛੇ ਹੋ ਜਾਓ, ਪਿੱਛੇ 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 ਜਾ। ਹਾਂ ਦੱਸ ਓਏ, ਇਹ ਤੁਸੀਂ ਦਿਨ ਦਿਹਾੜੇ ਚੋਰੀ ਕਰੀ ਜਾਂਦੇ ਹੋ ਤੇ ਮੈਨੂੰ ਇਹ ਦੱਸੋ, ਤੁਹਾਨੂੰ ਯਾਰ ਭੋਰਾ ਵੀ ਡਰ ਨਹੀਂ ਕਿਸੇ ਦਾ ਵੀ ਅਸੀਂ ਦਿਨੇ ਆਏ ਆ, ਚੋਰੀ ਕਰਨ ਆਏ ਆ ਤੇ ਚੋਰੀ ਜੇ ਫੜੇ ਗਏ ਸਾਡਾ ਸਾਡਾ ਕੀ ਰਹੂਗਾ? ਦੱਸ।
ਦੁ- ਅਸੀਂ ਦੁਪਹਿਰਾ ਜਿਹਾ ਦੇਖ ਕੇ ਆ ਗਏ ਸੀ ਜੀ, ਕੋਈ ਹੈ ਨਹੀਂ ਸੀ।
ਉਹਨਾਂ ਦਾ ਕੁਛ ਨਹੀਂ ਬਈ ਯਾਰ।
ਅੱਛਾ।
ਹਾਂ, ਇੱਥੇ ਕੌਣ ਦੇਖਦਾ ਖੇਤਾਂ 'ਚ ਜੀ।
ਹੂੰ।
ਆਸੇ ਪਾਸੇ ਕੋਈ ਨਹੀਂ ਗਾ ਜੀ, ਸਾਨੂੰ ਐ ਵੀ ਤਾਰ ਵੱਢ ਕੇ ਹੁਣ ਲੈ ਜਾਂਦੇ।
ਕਿੰਨੀਆਂ ਮੋਟਰਾਂ ਦੀ ਪਹਿਲਾਂ ਤੁਸੀਂ ਇਹ ਤੋਂ ਪਹਿਲਾਂ ਤਾਰਾਂ ਵੱਢ ਚੁੱਕੇ ਹੋ?
ਮੋਟਰ ਤੇ ਤਾਂ ਅਸੀਂ ਚੌਥੀ ਪੰਜਵੀਂ ਵਾਰ ਆਏ ਆ ਤਾਰ ਕੱਟਣ ਵੀ।
ਚੋਰੀਆਂ ਕਿੰਨੀਆਂ ਕਰਤੀਆਂ ਇਹ ਤੋਂ ਪਹਿਲਾਂ?
ਹਾਂ, ਚੋਰੀਆਂ ਹੀ ਚੌਥੀ ਪੰਜਵੀਂ ਚੋਰੀ ਆ।
ਹੂੰ।
ਪਹਿਲਾਂ ਦੂਜੀਆਂ ਬਸ ਊਂ ਰਾਹਾਂ 'ਚ ਚੋਰੀਆਂ ਕਰਦੇ ਆ ਮਾੜੀਆਂ ਮੋਟੀਆਂ।
ਮੈਂ ਇਹ ਤੋਂ ਪਹਿਲਾਂ ਪੁਲਿਸ ਨੂੰ ਫੋਨ ਲਾਉਂਦਾ।
ਦਸ ਪੰਦਰਾਂ ਬਈ।
ਸਹੀ ਸੀ ਚੋਰੀਆਂ ਮੰਨ ਜੋ ਕਿੰਨੀਆਂ ਕੀਤੀਆਂ।
ਦਸ ਪੰਦਰਾਂ ਚੋਰੀਆਂ ਕੀਤੀਆਂ।
ਤੇ ਤੂੰ ਤਾਂ ਕਹਿੰਦੀ ਸੀ ਦੂਜੀ ਚੋਰੀ ਹੈ। ਤੂੰ ਕਿੰਨੀਆਂ ਕੀਤੀਆਂ ਓਏ?
ਇੰਨਾ ਹੀ ਆ ਬਈ ਯਾਰ। ਪੰਦਰਾਂ ਵੀਹ, ਮੈਂ ਪੰਜ ਵੱਧ ਕਰ
ਤੂੰ ਵੀ ਕਰਤੀਆਂ। ਇਹ ਤਾਰ ਫਿਰ ਕਿੱਥੇ ਵੇਚਦੇ ਹੋ?
ਕਬਾੜ ਵਾਲੇ ਨੂੰ।
ਤਾਰ ਕਬਾੜ ਕੇ ਨੂੰ ਵੇਚ ਦਿੰਦੇ ਆ ਜੀ।
ਅੱਛਾ।
ਹੂੰ।
ਆਹ ਦੇਖੋ ਬਾਈ, ਆ ਬਾਈ, ਠੀਕ ਆ ਬਾਈ, ਆ ਤਾਰ ਵੱਢਦੇ ਫੜੇ ਫੜੇ ਗਏ ਦੁਨੀਆ ਨੇ। ਆਓ ਮਾੜਾ ਜਿਹਾ ਇੱਧਰ। ਆ, ਤ- ਤਾਰ ਵੱਢਦੇ ਫੜੇ ਗਏ ਤੇ ਚੋਰੀ ਅੱਜ ਮੜਾ ਚੋਰੀ ਕਰਦੇ ਫੜੇ ਗਏ ਆ ਮੋਟਰ ਤੇ। ਔਰ ਤੁਸੀਂ ਇਹ ਦੱਸੋ ਵੀ ਜਿਹੜੇ ਬੰਦੇ ਐ ਚੋਰੀ ਕਰਦੇ ਆ ਬਾਈ, ਉਹਨਾਂ ਨਾਲ ਕੀ ਹੋਣਾ ਚਾਹੀਦਾ ਯਾਰ? ਮਾੜੀ ਹੈ ਨਾ। ਇਹ ਪੰਜਾਬ ਦੇ ਹਾਲਾਤ ਨੇ। ਇੱਧਰ ਆ ਓਏ, ਇੱਧਰ। ਪੰਜਾਬ ਦੇ ਹਾਲਾਤ ਹੋ ਗਏ ਬਾਈ ਇਹ, ਜਿਹੜੀਆਂ ਇਹ ਚੋਰੀਆਂ ਹੋ ਰਹੀਆਂ ਇਹ ਬਾਈ, ਇਹਦਾ ਜ਼ਿੰਮੇਦਾਰ ਕੌਣ ਹੈ ਬਾਈ?
ਜ਼ਿੰਮੇਦਾਰ ਤਾਂ ਹੁਣ ਸਰਕਾਰਾਂ ਹੀ ਆ ਜਿਹੜੀਆਂ।
ਤੇ ਫਿਰ ਬਾਈ ਇਹਦਾ ਹੱਲ ਕਿਉਂ ਨਹੀਂ ਹੋ ਰਿਹਾ? ਕੀ ਗੱਲ ਹੈ, ਕੀ ਕਾਰਨ ਹੈ?
ਹਾਂ, ਸਭ ਚੋਰਾਂ ਨਾਲ ਕੱਤੀ ਰਲੀ ਵੀ ਆ।
ਹਾਂ ਚੋਰ ਹਾਂ ਕੁੱਤੀ ਕਹਿੰਦੇ ਬਾਈ, ਕਹਿੰਦਾ ਚੋਰਾਂ ਰਲੀ ਹੋਈ ਹੈ। ਬਾਈ ਹੁਣ ਇਹਨਾਂ ਨੂੰ ਦੋਨਾਂ ਨੂੰ ਕੀ ਸਜ਼ਾ ਦੇ ਕੇ ਯਾਰ
ਕਿਉਂ
ਦੱਸ?
ਸਜ਼ਾ ਬਈ ਗਲਤੀ ਮੰਨ ਤਾਂ ਗਏ ਆ।
ਦਿਨ ਦਿਹਾੜੇ।
ਦਿਨ ਦਿਹਾੜੇ ਬਾਈ ਇਹਨਾਂ ਦੋਨਾਂ ਜਣਿਆਂ ਨੇ ਚੋਰੀ ਕੀਤੀ ਹੈ, ਦਿਨ ਦਿਹਾੜੇ।
ਗਲਤੀ ਮੰਨ ਲਈ, ਗਲਤੀ ਹੋ ਗਈ ਸਾਨੂੰ, ਸਜ਼ਾ ਕੋਈ ਨਾ ਦੇਵੇ।
ਹਾਂ ਬਾਈ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਤਾਂ ਹਰਾਏ, ਪਰ ਮੈਂ ਤਾਂ ਗੋਨਿਆਂ ਨਹੀਂ ਜਾਂਦਾ।
ਠੀਕ ਹੈ ਠੀਕ ਹੈ। ਆਹ ਦੇਖੋ ਜੀ, ਇਹ ਬਾਈ ਵੀ ਕਹਿੰਦਾ ਕਹਿੰਦਾ ਵੀ ਬਾਈ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਚਲੋ ਉੱਥੇ ਚਲੋ, ਮੋਟਰ ਚਲੋ, ਥੋੜੇ ਹੁਣ ਡੰਡਾ ਫਿਰੂਗਾ। ਚਲੋ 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 ਚਲੋ। ਆਹ ਦੇਖੋ ਬਾਈ ਜੀ, ਇਹਨਾਂ ਨੇ ਕੀਤੀ ਹੈ ਮੋਟਰ ਤੇ ਸ਼ਰੇਆਮ ਚੋਰੀ। ਠੀਕ ਹੈ, ਹੋਰ ਕੀ ਕੀ ਚੋਰੀਆਂ ਕਰਦੇ ਆ ਓਏ? ਹਾਂ ਠੀਕ ਹੈ ਬਾਈ, ਠੀਕ ਹੈ ਠੀਕ ਹੈ, ਵਧੀਆ। ਕਿਹੜੇ ਕਿਹੜੇ ਚੋਰੀ- ਚੋਰੀਆਂ ਕੀਤੀਆਂ ਦੱਸ?
ਬਸ ਫੋਨ ਫਾਨ ਦਾ ਬਸ।
ਹੈਂ?
ਦੁਕਾਨ ਦਕੂਨ ਚ ਫੋਨ ਚੱਕ ਲੈਂਦੇ ਆ ਜੀ।
ਦੁਕਾਨ
ਹੂੰ।
ਤੇ ਜਿਵੇਂ ਕੋਈ ਤੁਰਿਆ ਜਾਂਦਾ ਗਾ, ਉਹ ਤੋਂ ਬਟੂਆ ਖੋਹ ਲਿਆ, ਫੋਨ ਖੋਹ ਲਿਆ।
ਹੂੰ।
ਬੱਸ ਚੜ੍ਹ ਕੇ ਬਟੂਆ ਕੱਢ ਲਿਆ ਜੀ। ਅੱਛਾ ਜੀ, ਬਸ ਆਹੀ ਚੋਰੀਆਂ ਜੀ, ਹੋਰ ਤਾਂ
ਹੂੰ। ਅੱਛਾ,
ਇਹੀ ਕਰਦਾ ਜੀ ਸਾਰੇ ਕੰਮ, ਮੈਂ ਤਾਂ ਇਹਦੇ ਨਾਲ ਹੁੰਦੀ ਆ।
ਤੇ ਤੂੰ ਕਿਹੜਾ ਫਿਰ ਦੁੱਧ ਧੋਤੀ ਐ, ਤੂੰ ਵੀ ਨਾਲ ਹੀ ਹੁੰਨੀ ਐ, ਤੇ ਤੂੰ ਅਹ, ਰੋਕ ਨਹੀਂ ਸਕਦੀ ਸੀ ਇਹਨੂੰ?
ਮੈਨੂੰ ਮੈਨੂੰ ਇਸੇ ਨੇ ਹੌਸਲਾ ਦਿੱਤਾ ਸੀ ਬਈ।
ਆਹ ਦੇਖੋ ਬਾਈ, ਹੌਸਲਾ, ਤੁਹਾਨੂੰ ਹੌਸਲੇ ਦੀ ਗੱਲ ਦੱਸਦੇ ਆ। ਆਹ ਸਾਹਮਣੇ ਇਹਨਾਂ ਨੇ ਆ ਇੱਥੇ ਮੋਟਰ ਹੈ ਜੀ, ਤੇ ਇਹਨਾਂ ਨੇ ਮੋਟਰ ਬੰਦ ਕਰਕੇ ਤੇ ਆ ਇਹਨਾਂ ਨੇ ਪਹਿਲਾਂ ਜਿੰਦਾ ਭੰਨਿਆ, ਫਿਰ ਮੋਟਰ ਬੰਦ ਕਰਕੇ ਫਿਰ ਇਹਨਾਂ ਨੇ ਤਾਰ ਵੱਢੀ ਹੈ। ਠੀਕ ਹੈ, ਤਾਰ ਕਿੰਨੇ ਕੁ ਦੀ ਵੇਚ ਦਿੰਦੇ ਹੋ? ਕਿੰਨੇ ਕੁ ਦੀ ਤਾਰ ਤੁਸੀਂ ਮਹੀਨੇ ਦੀ ਅਹ ਮਹੀਨੇ ਦੀ ਕਮਾਈ ਕਰ ਲੈਂਦੇ ਹੋ, ਕਿੰਨੇ ਕੁ ਹਜ਼ਾਰ ਦੀ?
ਪੰਦਰਾਂ ਕੁ ਸੌ ਰੁਪਏ ਦੀ ਹੁੰਦੀ ਹੈ ਜਿਹੜੀ ਡੇਲੀ ਕੱਟਦੇ ਆ ਅਸੀਂ।
ਡੇਲੀ ਮਤਲਬ ਪੰਤਾਲੀ ਕੁ ਹਜ਼ਾਰ ਰੁਪਏ ਦੀ ਤਾਰ ਹੋ ਗਈ
ਹੂੰ। ਹਾਂਜੀ।
ਮਹੀਨੇ ਕੁ ਦੇ ਪੰਤਾਲੀ ਹਜ਼ਾਰ।
ਮਹੀਨੇ ਦੀ, ਪੰਤਾਲੀ ਕੁ ਹਜ਼ਾਰ ਦੀ। ਤੇ ਤੇਰਾ ਅਹ, ਤੁਹਾਡਾ ਆਸ ਦੀ ਅਹ, ਅੱਧੇ ਤੇ ਪੈਸੇ ਲੈਂਦੇ ਹੋ ਕਿ ਕਿਵੇਂ ਆ?
ਨਹੀਂ, ਪੈਸੇ ਪੈਸੇ ਅੱਧੇ ਅੱਧੇ ਲੈਂਦੇ ਹਾਂ, ਅੱਧੋ ਅੱਧ ਲੈਂਦੇ ਹਾਂ।
ਪਰਸੈਂਟ ਹੈ? ਅੱਧੋ ਦੇ ਲੈਂਦੇ ਹੋ? ਠੀਕ ਹੈ, ਮਤਲਬ ਸਾਢੇ ਬਾਈ ਹਜ਼ਾਰ ਰੁਪਈਆ ਹੋ ਗਿਆ ਖਰਚਾ ਖੁਰਚਾ ਖਾਣ ਪੀਣ ਦਾ।
ਇਕੱਠੇ ਹੀ ਹੁੰਦਾ ਵਾ, ਕਰ ਲੈਂਦੇ ਹਾਂ।
ਠੀਕ ਹੈ, ਕਾਹਦੇ ਆਏ ਸੀ ਚੋਰੀ ਕਰਨ?
ਹੂੰ। ਕਿਉਂ ਬਈ?
ਕਾਹਦੇ ਆਏ ਚੋਰੀ ਕਰਨ?
ਗੱਡੀ ਤੇ ਜੀ।
ਗੱਡੀ ਦੇ ਬਈ।
ਅੱਛਾ, ਗੱਡੀ ਤੇ ਆਏ ਆ।
ਹਾਂਜੀ,
ਗੱਡੀ ਦਿਖਾਓ ਕਿੱਥੇ ਹੈ।
ਉਹ
ਮੈਂ
ਆਹ ਖੜੀ।
ਖੜੀ।
ਵੀ ਆਖਿਆ ਯਾਰ ਗੱਡੀ ਇਹ, ਅੱਛਾ ਆਹ ਗੱਡੀ ਤੇ ਆਏ ਹੋ। ਆਹ ਗੱਡੀ ਹੈ ਬਾਈ, ਇਹ ਗੱਡੀ ਤੇ ਚੋਰੀਆਂ ਕਰਦੇ ਆ ਜੀ ਇਹ। ਠੀਕ ਹੈ, ਤੇ ਇਹਦਾ ਜੇ ਅਸੀਂ ਅਹ, ਨਾ ਆਉਂਦੇ ਤਾਂ ਮੈਨੂੰ ਲੱਗਦਾ ਰਫੂ ਚੱਕਰ ਹੋ ਗਿਆ ਸੀ, ਇਹਨਾਂ ਦਾ ਕੰਮ ਹੋ ਗਿਆ ਜੀ, ਡੇਢਾ ਕਰਤਾ ਸੀ। ਤੇ ਹੋਰ ਤੁਹਾਡੇ ਗਰੋਹ ਦੇ ਵਿੱਚ ਕੌਣ ਕੌਣ ਆ ਬਾਈ? ਕਿੰਨੇ ਕਿੰਨੇ ਬੰਦੇ ਆ ਟੋਟਲ? ਟੋਟਲ ਕਿੰਨੇ ਬੰਦੇ ਆ?
ਵੀਹ ਜਣੇ ਆ ਬਈ।
ਵੀਹ ਜਾਣੇ ਪੂਰੇ ਪੰਜਾਬ 'ਚ?
ਹੂੰ। ਪੂਰੇ ਪੰਜਾਬ 'ਚ ਬਈ, ਅੱਡੋ ਅੱਡ ਅੱਡੋ ਅੱਡ ਪਿੰਡਾਂ 'ਚ।
ਠੀਕ ਠੀਕ ਹੈ। ਉਹਨਾਂ ਦੀ ਲੇਡੀਜ਼ ਲੇਡੀਜ਼ ਕਿੰਨੀਆਂ ਹੈ?
ਦਸ ਆ ਬਈ।
ਦਸ ਜੈਂਟਸ ਹੈ।
ਹੂੰ।
ਤੇ ਉਹਨਾਂ ਕੋਲੇ ਮਸ਼ੀਨਰੀ ਮਸ਼ੀਨਰੀ ਹੈਗੀ ਹੈ ਕਿ ਮਤਲਬ ਉਹ ਅਹ, ਤੁਹਾਡੇ ਹੁਣ ਗੱਡੀ ਆ ਉਹਨਾਂ ਕੋਲੇ ਕਿ ਵੈਸੇ ਹੀ ਹੈ, ਐਂ ਜਾ ਕੇ ਚੋਰੀਆਂ ਕਰਦੇ ਆ?
ਗੱਡੀਆਂ ਵੀ ਇੱਕ ਦੋ, ਹਾਂ, ਕੁਛ ਕੁ ਮੋ ਮੋਟਰਸਾਈਕਲ।
ਕੁਛ ਕੁ ਕੋਲ ਗੱਡੀਆਂ ਨੇ, ਕੁਛ ਕੁ ਕੋਲ ਬੁਲਟ ਆ, ਮੋਟਰਸਾਈਕਲ ਆਏ ਆ ਲੇਡੀਜ਼ ਕੋਲ।
ਹਰੇਕ ਬੰਦੇ ਕੋਲੇ ਮਸ਼ੀਨਰੀ ਹੈ।
ਹਾਂਜੀ, ਸਕੂਟਰੀਆਂ ਵਗੈਰਾ ਵੀ ਨੇ ਲੇਡੀਜ਼ ਕੋਲ।
ਹਾਂਜੀ ਹਾਂ।
ਤੇ ਪ੍ਰਾਪਰਟੀ 'ਚ ਕੀ ਕੀ ਹੈ ਵੀਰੇ ਤੇਰੇ? ਪਹਿਲਾਂ ਤੂੰ ਦੱਸ ਵੀ ਤੂੰ ਪ੍ਰਾਪਰਟੀ 'ਚ ਕੀ ਕੀ ਜੋੜਿਆ, ਪ੍ਰਾਪਰਟੀ 'ਚ ਕੀ ਕੀ ਤੇਰੇ ਕੋਲੇ?
ਇਹ ਕੁਛ ਨਹੀਂ ਬਈ ਯਾਰ।
ਝੂਠ ਨਾ ਬੋਲ।
ਬਸ ਆਹੀ ਘਰ ਬਾਰ ਚੱਲੀ ਜਾਂਦਾ ਜੀ।
ਝੂਠ ਨਾ ਬੋਲਿਓ। ਕੋਈ ਜ਼ਮੀਨ ਜ਼ਮੀਨ ਜੋ ਕਿੰਨੀ ਹੈ?
ਆਹ ਜ਼ਮੀਨ ਹੈਗੀ ਹੈ। ਹੈਗੀ ਹੈ ਪੰਜ ਦਸ ਕਿੱਲੇ।
ਪੰਜ ਪੰਜ ਮੇਰੇ ਕੋਲ ਤਾਂ ਤਿੰਨ ਕਿੱਲੇ, ਇਹਦੇ ਕੋਲੇ ਪੰਜ ਕਿੱਲੇ।
ਤੇ ਤੇਰੇ ਕੋਲੇ? ਤੇ ਕੋਈ ਸ਼ਹਿਰ ਦੀ ਸ਼ਹਿਰ ਦੀ ਪ੍ਰਾਪਰਟੀ, ਸ਼ਹਿਰ 'ਚ ਕੀ ਪ੍ਰਾਪਰਟੀ ਹੋਵੇ?
ਫਲੈਟ ਨੇ ਦੋ ਜੀ।
ਦੋਨਾਂ ਕੋਲੇ ਇੱਕ ਇੱਕ?
ਹਾਂਜੀ।
ਹਾਂਜੀ।
ਕਿੱਥੇ?
ਚੰਡੀਗੜ੍ਹ ਚ ਲੈ ਕੇ ਛੱਡ ਰੱਖਿਆ।
ਆ ਦੇਖੋ ਜੀ, ਚੰਡੀਗੜ੍ਹ 'ਚ ਬਾਈ ਇਹਨਾਂ ਨੇ ਫਲੈਟ ਲੈ ਰੱਖਿਆ ਹੈ ਤੇ ਕਹਿੰਦੇ ਵੀ ਕੋਈ ਮਾੜੀ ਮੋਟੀ ਗੱਲ ਨਹੀਂ। ਤੇ ਖਾਣਾ ਪੀਣਾ ਤੁਹਾਡੀ ਜਿਹੜੀ ਜਿਹੜਾ
ਖਾਣਾ ਪੀਣਾ ਵਧੀਆ ਖਾਂਦੇ ਹਾਂ ਬਈ।
ਵਧੀਆ ਖਾਂਦੇ ਆ ਜੀ, ਜਦੋਂ ਹੁਣ ਡੇਲੀ ਐਡਾ ਕਦਮ ਚੱਕਦੇ ਆਂਗੇ, ਰੋਟੀ ਪਾਣੀ ਤਾਂ ਵਧੀਆ ਹੀ ਖਾਵਾਂਗੇ।
ਹੂੰ ਯਾਰ ਬਈ ਬਹੁਤ ਪੰਜਾਬ ਦੇ ਹਾਲਾਤ ਮੋੜੇ ਮਾੜੇ ਹੋ ਗਏ। ਇੱਥੇ ਬੈਠੋ, ਬੈਠੋ ਇੱਥੇ। ਅਸੀਂ ਪੁਲਿਸ ਪੁਲਿਸ ਨੂੰ ਕਰਦੇ ਹਾਂ ਫੋਨ ਤੁਹਾਡੇ, ਅਸੀਂ ਚਲਾਉਂਦੇ ਹਾਂ ਪੜਾ।
ਬਈ ਪੁਲਿਸ ਨੂੰ
ਬਾਈ
ਕੋਈ ਨਹੀਂ, ਫਿਰ ਅਸੀਂ ਸਰਪੰਚ ਨੂੰ ਤਾਂ ਫੋਨ ਲਾਵਾਂਗੇ ਨਾ ਬਾਈ।
ਕਾਹਦੇ ਵਾਸਤੇ? ਅਸੀਂ ਸਾਰੀ ਸੱਚਾਈ ਤੁਹਾਨੂੰ ਦੱਸ।
ਨਹੀਂ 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 ਬਾਈ, ਐਂ ਨਹੀਂ ਲੋਟ ਹੋਣਾ। ਪਿੰਡਾਂ ਨੂੰ ਤਾਂ ਫੋਨ ਲਾਵਾਂਗੇ ਨਾ ਅਸੀਂ, ਤੈਨੂੰ ਭੱਜਣ ਨਹੀਂ ਦਿੰਦੇ ਅਸੀਂ ਐਂ। ਜੇ ਤੁਸੀਂ ਕਹੋਗੇ ਭੱਜੋਗੇ, ਤੁਹਾਡੀ ਵੀਡੀਓ ਲਈ ਅਸੀਂ ਬਣਾ।
ਐ ਨਾ ਕਰੋ ਵੀਰ ਬਣ ਕੇ, ਅਸੀਂ ਤੁਹਾਤੋਂ ਮਾਫੀ ਮੰਗੀ
ਬਾਈ ਬਣ ਕੇ ਮਾਫ ਕਰ।
ਤੇਰਾ ਨਾਂ ਕੀ ਹੈ?
ਜਾਂਦੇ ਹਾਂ।
ਮੇਰਾ ਆਹ ਮਨਜਿੰਦਰ ਆ ਜੀ ਮੇਰਾ।
ਤੇਰਾ ਨਾਂ ਕੀ ਹੈ?
ਜਸਵੀਰ ਕੌਰ।
ਇਹ ਕੁੜੀ ਤਸਵੀਰ ਹੈ ਤੇ ਇਹ ਬਾਈ ਮਨ- ਅਹ ਮਨਜਿੰਦਰ ਹੈ। ਇਹਨਾਂ ਦੀ ਅਸੀਂ ਬਣਾ ਲਈ ਵੀਡੀਓ ਮੋਟਰ ਤੇ ਸ਼ਰੇਆਮ ਸ਼ਰੇਆਮ ਤੁਸੀਂ ਕਹਿ ਸਕਦੇ ਹੋ ਵੀ ਇਹਨਾਂ ਨੇ ਕੀ ਹੈ, ਬਹੁਤ ਜ਼ਿਆਦਾ ਇਹ ਇੱਕ ਗੁੰਡਾਗਰਦੀ ਹੈ। ਨਾ ਕੋਈ ਡਰ, ਨਾ ਕੋਈ ਭੌ, ਮਤਲਬ ਤਾਰਾਂ ਚੋਰੀ ਕਰਨੀਆਂ। ਹੋਰ ਜਿਹੜੇ ਜਿਹੜੇ ਟਰਾਂਸਫਾਰਮ ਚੋਰੀ ਹੁੰਦੇ ਆ, ਉਹਨਾਂ ਬਾਰੇ ਦੱਸੋ ਸਾਨੂੰ। ਉਹਨਾਂ ਦਾ ਜਦੋਂ ਤੇਲ ਤੂਲ ਨਿਕਲਦਾ, ਉਹਦੇ ਬਾਰੇ ਦੱਸੋ ਕਿ ਉਹ ਕੀ ਕੀ ਹਿਸਾਬ ਕਿਤਾਬ ਹੈ।
ਇਹ ਤਾਂ ਸਿਰਫ ਤੇਲ ਤੂਲ ਦੇ ਨਾਲ ਦੇ ਕੱਢਦੇ ਆ ਬਈ ਯਾਰ।
ਉਹ ਵੀ ਸਾਡੇ ਨਾਲ ਦੀ ਨਹੀਂ ਹੋਰ।
ਝੂਠ ਨਾ ਬੋਲ।
ਨਾਲ ਦੇ ਨੇ।
ਅੱਛਾ।
ਇਹ ਤਾਂ ਬਸ ਜਿਹੜਾ ਸਮਾਨ ਸਾਨੂੰ ਬਣਾਉਂਦਾ, ਉਹ ਚੱਕ ਕੇ ਚੱਕ ਗੱਡੀ 'ਚ ਰੱਖ ਦਿੰਦੇ ਜੀ।
ਤੇ ਮੂੰਹ ਕਿਉਂ ਬੰਨਿਆ ਬਈ ਆਹ?
ਮੂੰਹ ਤਾਂ ਹੁਣ ਜਿਵੇਂ ਤੁਸੀਂ ਛਾਪਾ ਮਾਰ ਲਿਆ ਬਈ, ਕੋਈ ਆ ਕੇ ਐਂ ਦੇਖ ਲੈਂਦਾ ਬਸ।
ਇਹ ਫਿਰ ਮੂੰਹ ਦਾ ਫਿਰ ਬੰਨਣ
ਅੱਛਾ,
ਹਮ।
ਫਿਰ ਡਰਦੇ ਵੀ ਹੈ, ਡਰ ਵੀ ਹੈ ਤੁਹਾਨੂੰ।
ਡਰ ਤਾਂ ਫਿਰ ਹੁੰਦਾ ਹੀ ਹੈ ਬਈ, ਐਡਾ ਵੱਡਾ ਰਿਸਕ, ਐਡੀ ਚੋਰੀ ਹਨਾ।
ਡਰ ਤਾਂ ਫਿਰ ਲੱਗ
ਕੋਈ ਪੁਲਿਸ ਪੁਲਿਸ ਵਾਲੇ ਨਾਲ ਤੁਹਾਡੀ ਕੋਈ ਗੰਢ ਸੰਢ ਕੋਈ ਕੀਤੀ ਹੋਵੇ ਵੀ ਉਹਨਾਂ ਨੂੰ ਪੈਸੇ ਧੇਲੇ?
ਨਹੀਂ ਨਹੀਂ, ਪੁਲਿਸ ਵਾਲੇ ਸਾਡਾ ਮਾਸ ਨਹੀਂ ਦੇੜ ਦੇਣਗੇ ਮਾਰ ਮਾਰ ਕੇ ਪਟੇ।
ਤੇ ਪੁਲਿਸ ਨਾਲ ਤੁਹਾਡੀ ਕੋਈ ਉਹ ਨਹੀਂ, ਕਾੜੀ ਸਾੜੀ ਕੁਛ ਨਹੀਂ ਫਿੱਟ?
ਨਹੀਂ ਨਹੀਂ ਨਹੀਂ।
ਨੇ ਕੋਈ ਸਾਡੇ ਪੁਲਿਸ ਵਾਲਿਆਂ ਨਾਲ ਕੋਈ ਉਹ ਨਹੀਂ, ਰਿਲੇਸ਼ਨ ਹੀ ਨਹੀਂ ਕੋਈ ਪੁਲਿਸ ਵਾਲਿਆਂ ਦਾ ਸਾਡਾ ਕੋਈ।
ਅੱਛਾ, ਮਤਲਬ ਪੁਲਿਸ ਵਾਲੇ ਨਹੀਂ ਤੁਹਾਨੂੰ, ਪੁਲਿਸ ਵਾਲੇ ਤੁਹਾਨੂੰ ਰੋਕਦੇ ਆ।
ਹਾਂ ਹਾਂ।
ਉਹਦਾ ਰੋਕਦੇ ਆ।
ਜੇ ਹੁਣ ਤੁਹਾਡੀ ਅਸੀਂ ਮੂੰਹ ਤੋਂ ਕੱਪੜਾ ਲਾਹ ਕੇ ਤੁਹਾਡੀ ਵੀਡੀਓ ਵਾਇਰਲ ਕਰ ਦਈਏ, ਫੇਰ ਫਿਰ ਕੀ ਰੂ ਤੁਹਾਡਾ?
ਨਾ ਬਾਈ, ਬਾਈ ਬਣ ਕੇ ਕੱਪੜਾ ਨਾ ਲਾਹਿਓ, ਐ ਨਾ ਕਰੋ, ਅਸੀਂ ਮੂੰਹ ਤੋਂ ਕੱਪੜਾ ਨਹੀਂ ਲਾਉਂਦੇ।
ਵੀਡੀਓ ਤਾਂ ਬਾਈ ਤੁਹਾਡੀ ਅਸੀਂ ਲਈ ਬਣਾ, ਵੀਡੀਓ ਤਾਂ ਅਸੀਂ ਕਰਾਂਗੇ ਵਾਇਰਲ।
ਬਾਈ ਬਣ ਕੇ ਡਿਲੀਟ ਮਾਰ ਦੋ, ਸਾਰਾ ਕੁਝ
ਨਹੀਂ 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 ਨਹੀਂ,
ਮਿਹਨਤ ਵਾਲੀ ਗੱਲ ਹੀ ਆ ਬਾਈ ਬਣ ਕੇ ਯਾਰ।
ਦੱਸੀ ਜਾਂਦੇ ਹਾਂ ਅਸੀਂ ਤੁਹਾਨੂੰ।
ਵੀਡੀਓ ਤਾਂ ਬਾਈ ਬਣ ਬਣ
ਤੁਹਾਨੂੰ ਸਾਰੀ ਸੱਚਾਈ ਦੱਸਤੀ ਕੋਈ, ਅਸੀਂ ਭੱਜੇ ਨਹੀਂ ਗੇ।
ਹਾਂ, ਭੱਜ ਵੀ ਸਕਦੇ ਸੀ ਜਿਵੇਂ ਤੁਸੀਂ ਹੁਣ।
ਭੱਜ ਲਓ ਫਿਰ, ਭੱਜ ਲਓ, ਭੱਜ ਕੇ ਦੇਖ ਲਓ।
ਨਹੀਂ ਉਹ ਬਈ ਉਹ ਸਾਨੂੰ ਸਾਰੀ ਤੈਨੂੰ ਸੱਚਾਈ ਦੱਸਤੀ ਵੀ ਇੰਨੇ ਬੰਦੇ ਆ, ਇੰਨੇ ਆ, ਅਸੀਂ ਆਹ ਕੰਮ ਕਰਦੇ ਆ, ਸਾਨੂੰ ਸਾਰਾ ਕੁਝ ਦੱਸਤਾ, ਕੋਈ ਤੁਹਾਡੇ ਤੋਂ ਲੁਕੋ ਨਹੀਂ ਰੱਖਿਆ ਬਈ ਅਸੀਂ ਯਾਰ।
ਬਈ ਅਸੀਂ ਸੱਚ ਦੱਸੀ ਜਾਂਦੇ ਹਾਂ, ਅਸੀਂ ਹੁਣ ਭੱਜ ਕੇ ਕੀ ਲੈਣਾ, ਜਦੋਂ ਸਾਰਾ ਕੁਝ ਦੱਸ ਹੀ ਦਿੱਤਾ, ਹੁਣ ਭੱਜ ਕੇ।
ਨਹੀਂ, ਫਿਰ ਤੁਸੀਂ ਭੱਜ ਕੇ ਦੇਖੋ। ਤੁਸੀਂ ਕਹਿੰਦੇ ਭੱਜ ਲਾਂਗੇ ਅਸੀਂ, ਭੱਜ ਲਓ।
ਨਹੀਂ ਨਹੀਂ, ਹੁਣ ਭੱਜਣਾ ਤਾਂ ਕਾਹਤੋਂ ਬਈ।
ਬਣ ਕੇ ਮਿੰਟ ਵਾਲੀ ਗੱਲ ਹੀ ਹੈ ਯਾਰ।
ਇਹ ਬਾਈ ਆ ਸ਼ਰੇਆਮ ਤੁਸੀਂ ਮੋਟਰ ਦੇਖ ਰਹੇ ਹੋ, ਮੋਟਰ ਦਾ ਜਿੰਦਾ ਭੰਨਿਆ ਇਹਨਾਂ ਨੇ। ਜਿੰਦਾ ਭੰਨ ਜਿੰਦਾ ਅਹ, ਕਿਵੇਂ ਭੰਨਿਆ?
ਉਹ ਪੱਥਰ ਪਿਆ ਬਈ।
ਉਹ ਪਏ ਇੱਟਾਂ ਉਹਨਾਂ ਨਾਲ ਭੰਨਿਆ ਬਈ, ਇਹਨੇ ਭੰਨਿਆ।
ਅੱਛਾ, ਉਹਨਾਂ ਬਣ
ਹਾਂ,
ਪਹਿਲਾਂ ਤਾਂ ਚਾਬੀ ਦੇਖੀ, ਚਾਬੀ ਤੁਹਾਨੂੰ ਤੇ ਹੀ ਨਹੀਂ ਕਿ ਬਈ ਇੱਥੇ ਆ।
ਹੂੰ।
ਸਾਨੂੰ ਐ ਸੀ ਅੰਦਰ ਵਾਹਵਾ ਸਮਾਨ ਹੋਊਗਾ।
ਉਹ ਪੱਥਰ ਸੀਗਾ, ਪੱਥਰ ਮਾਰਿਆ ਉਹਦੇ ਬਗਲੀ, ਤਾਰ ਹੀ ਪਈ ਸੀ, ਹੋਰ ਡੱਕਾ ਨਹੀਂ ਬਈ ਯਾਰ।
ਅੱਛਾ, ਤਾਰ ਪਰ ਤਾਰ ਇੱਧਰੋਂ ਕੀਤੀ ਹੈ।
ਤਾਰ ਵੱਢ ਕੇ ਇਧਰੋਂ ਜੋੜ ਖੋਲ ਕੇ ਕਰੰਟ ਵਾਲਾ
ਉਧਰੋਂ ਉਧਰੋਂ ਕੁੰਡੀ ਲਾਈ ਹੋਈ ਸੀ,
ਇਹ ਕਿਹੜਾ ਸੋ ਕਿਹੜਾ ਬੋਲੋ।
ਕਰੰਟ ਲਾਇਆ ਉਧਰੋਂ ਜੋੜ ਖੋਲ ਕੇ, ਠੀਕ ਆ, ਫੇਰ ਲਾਈ ਆ ਬਈ ਉੱਥੋਂ।
ਹੂੰ। ਅੱਛਾ,
ਕੁ- ਕੁੰਡੀ ਲਾ ਕੇ।
ਹਾਂ, ਕਰੰਟ ਦਾ
ਕਰੰਟ ਦਾ ਵੀ ਡਰ ਹੈ। ਇਹ ਤੁ- ਤੁਸੀਂ ਪਹਿਲਾਂ ਸਿਖਲਾਈ ਲੈਂਦੇ ਹੋ ਇਹ ਕੰਮ ਦੀ?
ਬਈ ਸਿੱਖ ਜਾਂਦੇ ਵੀ ਨਾਲ ਰਹਿ ਕੇ ਇੱਕ ਦੂਜੇ ਦੇ,
ਜਦੋਂ ਕੰਮ ਹੀ ਇਹ ਹੋ ਗਿਆ ਵੀ।
ਹੂੰ।
ਜੇ ਧੰਦਾ ਹੀ ਇਹ ਕਰਨਾ।
ਅੱਛਾ, ਧੰਦਾ ਚੱਜ ਦਾ ਕਰ ਲਓ ਕੋਈ ਬਈ ਯਾਰ, ਕਿਉਂਕਿ ਧੰਦਾ ਕੋਈ ਚੱਜ ਦਾ ਚੱਜ ਦਾ ਚੱਜ ਦਾ ਕੰਮ ਕਰ ਲਓ।
ਬਈ ਯਾਰ, ਬਈ ਯਾਰ ਕੀ ਕਰੀਏ ਫਿਰ, ਮਜਬੂਰੀਆਂ।
ਮਜਬੂਰੀ ਕਾਹਦੀ ਹੈ?
ਬਸ।
ਕਿਹਨੂੰ ਕਿਹਨੂੰ ਦੋਸ਼ੀ ਠਹਿਰਾਉਂਦੇ ਹੋ ਤੁਸੀਂ? ਸਰਕਾਰ ਨੂੰ ਦੋਸ਼ੀ ਠਹਿਰਾਉਂਦੇ ਹੋ, ਪ੍ਰਸ਼ਾਸਨ ਨੂੰ ਦੋਸ਼ੀ ਠਹਿਰਾਉਂਦੇ ਹੋ, ਕਿਹਨੂੰ ਦੋਸ਼ੀ ਠਹਿਰਾਉਂਦੇ ਹੋ? ਤੁਸੀਂ ਕਹਿੰਦੇ ਇਹ ਮਜਬੂਰੀ ਹੈ ਯਾਰ।
ਵੀ ਫਿਰ ਹੁਣ ਆਪਣੇ
ਦੋਸ਼ੀ ਤਾਂ ਜੀ ਕਿਸੇ ਨੂੰ
ਕੰਮ ਤਾਂ ਉਹ ਵੀ ਕਰੀ ਜਾਂਦੇ ਜਿਹਨਾਂ ਦੇ ਹੱਥ ਪੈਰ ਹੈ ਨੀ ਗੇ।
ਪੰਜਾਬੀ ਲੋਕ ਆ, ਹੁਣ ਉਹ ਕੰਮ ਤੇ ਲਿਜਾਂਦੇ ਨੀ, ਭਈਏ ਬੁਲਾ ਲੈਂਦੇ ਆ ਬਈ।
ਹੂੰ।
ਤੇ ਹੁਣ ਅਸੀਂ ਕੀ ਕਰੀਏ?
ਆ ਥਾਂ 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 ਫੈਕਟਰੀਆਂ ਬਸ ਭਈਏ ਉੱਥੇ, ਪੰਜਾਬੀ
ਅਸੀਂ ਫਿਰਦੇ ਆ, ਨੌਕਰੀਆਂ ਮਿਲਦੀਆਂ ਨੀ ਪੜ੍ਹੇ ਲਿਖਿਆਂ ਨੂੰ,
ਹੂੰ।
ਕੋਈ ਰੱਖਦੇ ਨਹੀਂ ਬਈ ਯਾਰ।
ਦਿਹਾੜੀ ਮਿਲਦੀ ਨੀ। ਫਿਰ ਆਪਣੇ ਜਵਾਕ ਪਾਲਣ ਵਾਸਤੇ, ਕੁਛ ਬਣਾਉਣ ਵਾਸਤੇ ਕੁਛ ਤਾਂ ਕਰਨਾ ਹੀ ਪਊਗਾ ਬਈ, ਕੁਛ ਤਾਂ
ਜੇ
ਅੱਛਾ,
ਕਰਨਾ ਹੀ ਪਊਗਾ। ਹਾਂ,
ਤੇ ਤੁਹਾਡੇ ਬੱਚੇ ਕਿੰਨੇ ਆ ਬਾਈ?
ਦੋ ਬੱਚੇ ਆ ਬਈ।
ਅੱਛਾ, ਤੇ ਘਰ ਵਾਲਾ ਨੀ ਰੋਕਦਾ ਤੁਹਾਨੂੰ ਵੀ ਤੂੰ ਆਹ ਕੀ ਕੰਮ ਕਰਦੀ ਹੈ?
ਹੂੰ। ਉਹਨੂੰ ਕੀ ਰੋਕਣਾ ਵੀ, ਉਹਦਾ ਕੰਮ ਉਹੀ ਤਾਂ ਸਾਰਾ ਦਾ ਮੁੱਦਾ ਤਾਂ ਉਹੀ ਆ ਵੀ ਕੰਮ ਚੱਲਦਾ ਹੀ ਨਹੀਂ ਉਹਨਾਂ ਦਾ।
ਅੱਛਾ, ਉਹਦਾ ਨਹੀਂ ਚੱਲਦਾ।
ਕੱਲ ਕੰਮ ਹੁਣ ਕੋਈ ਲਿਜਾਂਦਾ ਹੀ ਨਹੀਂ ਕੰਮ ਤੇ। ਜੱਟ ਜ਼ਿਮੀਂਦਾਰ ਭਾਈ ਨੇ ਜਿਹੜੇ ਸਾਰੇ ਭਈਏ ਲਾਈ ਬੈਠੇ ਆ।
ਹੂੰ।
ਆ ਝੋਨਾ ਗਾ ਉਹ ਭਈਆਂ ਤੋਂ ਲਵਾ ਲੈਂਦੇ ਨੇਗੇ।
ਹੂੰ।
ਕੋਈ ਵੀ ਕੰਮ ਆ ਭਈਆਂ ਨੂੰ ਸਸਤੇ 'ਚ ਪੈ ਜਾਂਦੇ ਨੇ ਭਈਏ, ਸਾਨੂੰ ਲਿਜਾਣ ਛੱਡਣ ਦੀ ਖਿਆਈ ਮੰਨਦੇ ਆ ਭਾਈ ਜਿਹੜੇ ਹੁੰਦੇ ਨੇ ਜ਼ਮੀਨ ਜਾਇਦਾਦ ਵਾਲੇ।
ਹੂੰ। ਹੂੰ। ਹੂੰ।
ਫਿਰ ਅਸੀਂ ਵੀ ਕੀ ਕਰੀਏ? ਅਸੀਂ ਵੀ ਜਵਾਕ ਪਾਲਣੇ ਆ ਆਪਦੇ, ਕੁਛ ਨਾ ਕੁਛ ਕਰਕੇ ਤਾਂ ਢਿੱਡ ਭਰਨਾ ਹੀ ਆ ਉਹਨਾਂ ਦਾ।
ਤੇਰੇ ਪਰਿਵਾਰ 'ਚ ਕੌਣ ਕੌਣ ਆ ਓਏ?
ਮੇਰਾ ਤਾਂ ਪਰਿਵਾਰ 'ਚ ਮਤਲਬ ਕਿ ਦੋ ਭਰਾ, ਇੱਕ ਭੈਣ ਆ ਅਤੇ ਮੰਮੀ ਡੈਡੀ ਹੈਗੇ।
ਹੂੰ। ਹੂੰ। ਅੱਛਾ, ਤੇ ਮਤਲਬ ਕਿੱਤਾ ਤੇਰਾ ਆਹੀ ਹੈ?
ਹਾਂਜੀ। ਕਿੱਤਾ ਹੀ ਹੈ ਬਈ।
ਚੋਰੀ ਹੈ?
ਬਈ ਚੋਰੀ ਆ।
ਅੱਛਾ।
ਕੀ ਕਰਕੇ ਬਈ ਫੈਕਟਰੀਆਂ 'ਚ ਭਈਏ ਲਾਈ ਬੈਠੇ ਹੈਗੇ, ਠੀਕ ਆ, ਕੰਪਨੀ 'ਚ ਰੱਖਦੇ ਨੀ ਗੇ।
ਹੂੰ। ਹੂੰ। ਤੇ ਦਿਹਾੜੀ ਜਾ ਵੜਿਆ ਕਰ, ਚਾਰ ਸੌ ਰੁਪਏ ਦਿਹਾੜੀ ਹੈ।
ਫਿਰ ਲਿਜਾਂਦਾ ਹੀ ਨਹੀਂ ਹੋਈ ਬਈ, ਫਿਰ ਸਾਨੂੰ ਆਹ ਕੀ ਲੋੜ ਆ ਬੇਇੱਜ਼ਤੀ ਕਰਾਉਣ ਦੀ?
ਦਿਹਾੜੀ ਤਾਂ ਫਿਰ ਜੇ ਲਿਜਾਂਦੇ ਨੇ ਕਿ ਗੱਲ ਤਾਂ ਉਹੀ ਆ, ਪਰ ਸਾਨੂੰ ਚੋਰੀਆਂ ਕਰਨ ਦਾ ਕੀ ਫਾਇਦਾ ਵੀ ਸਰ ਬੇਇੱਜ਼ਤੀ ਫਿਰ ਅਸੀਂ ਐਵੇਂ ਕਰਾਈ ਜਾਈਏ ਆਪਦੀ। ਜੇ ਕੰਮ ਹੋਵੇ ਤਾਂ ਬੇਇੱਜ਼ਤੀ ਨਾ ਕਰਾਈਏ ਅਸੀਂ।
ਹੂੰ। ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਸਾਨੂੰ ਕੰਮ ਨਹੀਂ ਦੇ ਰਹੇ ਇੱਥੇ ਪੰਜਾਬ 'ਚ, ਤਾਂ ਅਸੀਂ ਮਜ਼ਦੂਰੀ 'ਚ ਚੋਰੀ ਕਰਦੇ ਹਾਂ।
ਕੰਮ ਹੈ ਨਹੀਂ ਗਾ ਬਈ।
ਕੋਈ ਨਸ਼ਾ ਪਤਾ ਤਾਂ ਨਹੀਂ ਕਰਦੇ?
ਨਹੀਂ ਨਹੀਂ, ਨਸ਼ਾ ਪਤਾ।
ਪੱਕੀ ਗੱਲ ਹੈ? ਜੇ ਥੋੜ੍ਹੀ ਡਾਕਟਰੀ ਕਰਾਈਏ ਅਸੀਂ ਇਸ ਟਾਈਮ ਇੱਥੇ ਬੁਲਾ ਕੇ ਤੁਹਾਨੂੰ ਬਿਠਾ ਕੇ ਚੰਗੀ ਤਰ੍ਹਾਂ।
ਨਹੀਂ ਬਈ, ਕੋਈ ਨਸ਼ਾ ਨਹੀਂ ਕਰਦੇ।
ਪੱਕੀ ਗੱਲ ਹੈ ਨਾ?
ਹਾਂ, ਪੱਕੀ ਗੱਲ।
ਇਸ ਗੱਲ ਦੀ ਸਹੁੰ ਖਾਂਦੇ ਹੋ?
ਹਾਂ ਬਈ, ਮੈਂ ਤਾਂ ਖਾਂਦੀ ਆ, ਇਹਦਾ ਨਹੀਂ ਮੈਨੂੰ ਪਤਾ,
ਹਾਂ।
ਦੱਸ ਓਏ।
ਇਹਨੂੰ ਪੁੱਛ ਲਓ।
ਨਹੀਂ ਨਹੀਂ, ਮੈਂ ਨਸ਼ਾ
ਮਤਲਬ ਮਜਬੂਰੀ 'ਚ ਹੀ ਕਰ ਰਹੇ ਹੋ ਇਹ ਕੰਮ।
ਹਾਂਜੀ।
ਮਜਬੂਰੀ ਜੀ ਕਰ।
ਇਹ ਬਾਈ ਬਾਈਕ ਨੇ ਜਿਹੜੀ ਚੋਰੀ ਕਰ ਰਹੇ ਅਸੀਂ ਕਰ ਰਹੇ ਹਾਂ ਮਜਬੂਰੀ 'ਚ। ਸਾਨੂੰ ਕਿਸੇ ਫੈਕਟਰੀ 'ਚ ਫੈਕਟਰੀ 'ਚ ਤੁਸੀਂ ਟਰਾਈ ਕੀਤਾ ਵੀ ਅਸੀਂ ਫੈਕਟਰੀ 'ਚ ਜਾਈਏ ਇੱਥੇ ਕੰਮ ਕੁੰਮ?
ਬਾਈ ਫੈਕਟਰੀ ਗਏ ਸੀ, ਭਈਏ ਲੱਗੇ ਹੋਏ ਕੰਪਨੀ 'ਚ, ਜਿਹੜੇ ਪੰਜਾਬੀ ਆ, ਪੰਜਾਬੀ ਨੂੰ ਤਾਂ ਠੇਕੇਦਾਰੀ 'ਚ ਵਾੜ ਦਿੰਦੇ ਆ ਵੀ ਯਾਰ ਵਜਨ ਵਾਲੇ
ਭਈਏ ਦਸ ਦਸ ਪੰਦਰਾਂ ਪੰਦਰਾਂ ਭਈਏ ਰੱਖ ਲਗੇ ਆ।
ਅੱਛਾ, ਤੁਹਾਡੇ ਨਾਲ ਗੱਲ ਥੋੜ੍ਹੀ ਗੱਲ ਹੀ ਨਹੀਂ ਸੁਣਦੇ ਉਹ।
ਪਾਸੇ। ਗੱਲ ਸਮਝਦੇ ਨਹੀਂ।
ਅੱਛਾ।
ਸਾਨੂੰ ਤਾਂ ਜੇ ਬਈ ਕੋਈ ਕੰਮ ਦੇਊਗੀ ਵੀ ਸਰਕਾਰ, ਬਸ
ਵਜਨ ਵਾਲੇ ਪਾਸੇ ਵੜ ਦਿੰਦੇ।
ਹੂੰ।
ਸਫਾਈ ਸੇਵਕ, ਸੜਕਾਂ ਸੰਭਰੀ ਚੱਲੋ, ਕੂੜਾ ਚੱਕੀ ਚੱਲੋ, ਕੂੜਾ ਛਾਂਟ ਲਓ।
ਹੂੰ।
ਸਾਨੂੰ ਗਰੀਬਾਂ ਨੂੰ ਆਹੀ ਕੰਮ ਆ ਬਸ ਸਰਕਾਰ ਨੂੰ, ਇਹੀ ਕੰਮ ਆ ਗਰੀਬਾਂ ਵਾਸਤੇ।
ਹੂੰ।
ਹੋਰ ਕਾਗਜ਼ ਪੱਤਰ ਦਾ ਕੰਮ ਨਹੀਂ ਦਿੰਦੀ ਸਰਕਾਰ ਗਰੀਬਾਂ ਨੂੰ।
ਹੂੰ।
ਬਸ ਨਰੇ ਨਰੇਗਾ ਦਾ ਇਹ ਵੀ ਸੜਕਾਂ ਤੋਂ ਗੰਦ ਚੱਕਣ ਦਾ, ਸਫਾਈ ਸੇਵਕ ਇਹ ਵੀ ਰੂੜੀਆਂ ਚੱਕਣ ਦਾ,
ਜੋ ਲਿਖਣਾ।
ਹੂੰ।
ਹੈਂ ਜਿਹੜਾ ਕੂੜਾ ਛਾਂਟਣ ਦਾ ਉਹ ਕੋਈ ਕੰਮ ਹੈ?
ਹੂੰ।
ਲੋਕਾਂ ਦੀ ਗੰਦਗੀ 'ਚ ਸੌ ਗੰਦ ਸਿੱਟਦਾ ਅਗਲਾ, ਉਹ ਗੰਦਗੀ ਛਾਂਟਣ ਵਾਸਤੇ ਸਾਨੂੰ ਕੰਮ ਦਿੰਦੀ ਆ ਸਰਕਾਰ।
ਹੂੰ।
ਇਹ ਉਹੀ ਅਸੀਂ ਆਪਦੇ ਘਰੇ ਆ ਕੇ ਬੱਚਿਆਂ ਨੂੰ ਖਾਣਾ ਪਾਣੀ ਬਣਾਉਂਦੇ ਹਾਂ, ਆਪ ਖਾਂਦੇ ਹਾਂ, ਰੋਟੀ ਨਹੀਂ ਲੰਘਦੀ ਜਿਹੜੇ ਗੰਦਗੀ 'ਚ ਸਾਨੂੰ ਕੰਮ ਦਿੰਦੇ ਆ ਸਰਕਾਰ।
ਹੂੰ।
ਤੁਸੀਂ ਆਪ ਹੀ ਦੱਸੋ ਬਈ ਗੰਦਗੀ 'ਚ ਹੱਥ ਮਾਰ ਕੇ।
ਤੁਹਾਡੇ ਬੱਚਿਆਂ ਦਾ ਫਿਊਚਰ ਤੁਹਾਨੂੰ ਲੱਗ ਰਿਹਾ ਵੀ ਪੰਜਾਬ ਦੇ ਵਿੱਚ, ਭਾਰਤ 'ਚ ਰਹਿ ਕੇ ਸੇਫ ਹੈ ਜਾਂ ਨਹੀਂ ਸੇਫ?
ਨਹੀਂ, ਸੇਫ ਨਹੀਂ ਹੈਗਾ ਬਈ।
ਕਿਵੇਂ ਕਿਵੇਂ ਕਹਿ ਸਕਦੇ ਹੋ ਤੁਸੀਂ ਗੱਲ ਇਹ?
ਕਿਵੇਂ ਕਿ ਹੁਣ ਤੁਹਾਨੂੰ ਆਪ ਨੂੰ ਪਤਾ ਕਿੰਨਾ ਕੁਝ ਚੱਲ ਰਿਹਾ ਹੈਗਾ। ਹੁਣ ਜਦੋਂ ਅਸੀਂ ਆਪ ਚੋਰੀਆਂ ਤੇ ਲੱਗ ਰਹੇ ਹਾਂ, ਕੱਲ੍ਹ ਨੂੰ ਬੱਚਿਆਂ ਨੂੰ ਵੀ ਇਹੀ ਸਿੱਖਿਆ ਮਿਲੂਗੀ।
ਹੂੰ।
ਜੇ ਕੰਮ ਹੀ ਨਾ ਮਿਲਿਆ ਕਰਨਗੇ ਫਿਰ ਚੋਰੀਆਂ ਨਹੀਂ ਕਰਨਗੇ, ਜੇ ਕੰਮ ਹੀ ਨਹੀਂ ਹੋਇਆ, ਕੋਈ
ਹਾਂ,
ਹੂੰ।
ਨੌਕਰੀ ਨਾ ਮਿਲੀ।
ਸੋ ਬਾਈ ਇਹ ਬੰਦੇ ਜੇ ਕੁਝ ਦੇਖੀਏ ਤਾਂ ਕੁਛ ਹੱਦ ਤੱਕ ਇਹ ਸਹੀ ਵੀ ਹੈ, ਕਿਉਂਕਿ ਆਪਾਂ ਇਹਨਾਂ ਦੀ ਵੀਡੀਓ ਬਣਾਈ ਹੈ, ਇਹਨਾਂ ਦਾ ਫੇਸ ਅਸੀਂ ਜਾਣ ਕੇ ਰਿਵੀਲ ਨਹੀਂ ਕੀਤਾ, ਜਾਣ ਕੇ ਅਸੀਂ ਇਹਨਾਂ ਨੂੰ ਵਾਇਰਲ ਨਹੀਂ ਕਰ ਰਹੇ, ਕਿਉਂਕਿ ਇਹਨਾਂ ਨੇ ਆਪਣੀ ਦਿਲ ਦੀ ਜਿਹੜੀ ਗੱਲ ਸੀ ਉਹ ਸਾਨੂੰ ਸਾਰੀ ਸੱਚ ਦੱਸਤੀ। ਕੁੜੀ ਕਹਿੰਦੀ ਵੀ ਅਸੀਂ ਕੰਮ ਲਈ ਵੀ ਟਰਾਈ ਕੀਤਾ, ਸਾਨੂੰ ਕੰਮ 'ਤੇ ਨਹੀਂ ਰੱਖ ਰਹੇ, ਸਾਡੇ ਨੂੰ ਜਲੀਲ ਕਰਦੇ ਹੈ, ਜਿਹੜੇ ਯੂਪੀ ਬਿਹਾਰ ਦੇ ਆ ਉਹਨਾਂ ਨੂੰ ਤਰਜੀਹ ਦਿੰਦੇ ਆ ਕੰਮ 'ਚ, ਜੇ ਅਸੀਂ ਜਾਂਦੇ ਹਾਂ ਸਾਨੂੰ ਮਤਲਬ ਕੀ ਹੈ ਉਹ ਪਿੱਛੇ ਕਰਦੇ ਆ।
ਹੁਣ ਤਾਂ ਫੈਕਟਰੀਆਂ 'ਚ ਵੀ ਬਾਈ ਜੀ ਆਧਾਰ ਕਾਰਡ ਮੰਗਦੇ ਨੇ, ਵੱਧ ਪੜ੍ਹੇ ਲਿਖੇ ਨੂੰ ਭਾਲਦੇ ਆ।
ਹੂੰ।
ਹੁਣ ਨੌ ਨੌ ਅੱਠ ਅੱਠ ਪੜ੍ਹਿਆਂ ਨੂੰ ਤਾਂ ਦਸ ਦਸ ਪੜ੍ਹਿਆਂ ਨੂੰ ਕੋਈ ਗੌਲਦਾ ਨਹੀਂ, ਅਨਪੜ੍ਹ ਹੀ ਸਮਝਦੇ ਆ ਉਹਨੂੰ ਤਾਂ।
ਹੂੰ।
ਹੁਣ ਉਹਨਾਂ ਵਾਸਤੇ ਕਿੱਥੋਂ ਪੜ੍ਹਾਈ ਕਰੀਏ, ਬੱਚੇ ਪਾਲੀਏ ਕਿ ਅਸੀਂ ਬੱਚਿਆਂ ਨੂੰ ਪੜ੍ਹਾਈਏ ਕਿ ਆਪ ਪੜ੍ਹਾਈ ਕਰੀਏ?
ਹੂੰ।
ਹੁਣ ਉਮਰ ਹੀ ਇੰਨੀ ਹੋ ਗਈ, ਦਿਮਾਗ ਨਹੀਂ ਰਹਿੰਦਾ ਟੈਨਸ਼ਨਾਂ 'ਚ।
ਬਿਲਕੁਲ।
ਤੁਸੀਂ ਆਪ ਹੀ ਦੱਸੋ ਹੁਣ।
ਸੋ ਪੰਜਾਬ ਦੇ ਹਾਲਾਤ ਮਾੜੇ ਹੋ ਗਏ ਬਈ, ਹੈ ਨਾ?
ਹਾਂਜੀ ਹਾਂਜੀ।
ਬਾਈ ਬਹੁਤ ਮਾੜੇ ਹੋ ਗਏ ਬਈ ਸਾਨੂੰ ਵੀ।
ਹਾਂ, ਇਹ ਬਾਈ ਵੀਡੀਓ ਜਿਹੜੀ ਅਸੀਂ ਬਣਾਈ ਹੈ, ਇਹ ਵੀ ਮੈਸੇਜ ਵਾਸਤੇ ਬਣਾਈ ਹੈ। ਇਹ ਆਰਟਿਸਟ ਹੈ ਤੇ ਹਾਂ ਬਾਈ, ਕੀ ਕਹਿਣਾ ਚਾਹੁੰਦੇ ਹੋ ਯਾਰ, ਜਿਹੜੀ ਆਪਾਂ ਵੀਡੀਓ ਬਣਾਈ ਇਹਦੇ ਬਾਰੇ ਸਾਨੂੰ ਜ਼ਰੂਰ ਚਾਨਣਾ ਪਾ ਦਿਓ, ਹਨਾ?
ਬਾਈ ਮੈਂ ਕਹਿੰਦਾ ਕੰਮ ਕਰੋ, ਹੱਕ ਦੀ ਕਮਾਈ ਕਰਕੇ ਕਰੋ, ਠੀਕ ਆ।
ਹੂੰ।
ਆਹ ਚੋਰੀਆਂ 'ਚ ਕੁਛ ਨਹੀਂ ਪਿਆ ਬਈ, ਠੀਕ ਆ।
ਹੂੰ।
ਆਪਦੇ ਬੱਚਿਆਂ ਨੂੰ ਚੰਗੀ ਮਤਲਬ ਕਿ ਚੰਗੇ ਸਕੂਲ 'ਚ ਲਾਓ, ਪੜ੍ਹਾਈ ਪੜ੍ਹਾਓ ਲਿਖਾਓ ਉਹਨਾਂ ਨੂੰ।
ਹੁਣ ਆਪਾਂ ਜਿਵੇਂ ਫਿਲਮਾਂ ਕਰਦੇ ਹਾਂ ਬਾਈ, ਤੁਸੀਂ ਵੀ ਕਿੰਨੀ ਦੂਰੋਂ ਚੱਲ ਕੇ ਆਉਂਦੇ ਆ ਨਾ, ਉਹ ਕੁੜੀ ਸੱਤਰ ਕਿਲੋਮੀਟਰ ਤੋਂ ਚੱਲ ਕੇ ਆਉਂਦੀ ਹੈ ਵਿਚਾਰੀ, ਹਰ ਡੇਲੀ ਆਉਂਦੀ ਹੈ, ਦੋ ਬੱਚੇ ਦਾ ਪਰਿਵਾਰ ਪਾਲਦੀ ਹੈ, ਆਪਦੇ ਹੱਕ ਸੱਚ ਦਾ ਖਾਂਦੀ ਹੈ, ਮਤਲਬ ਗਲਤ ਕੰਮ ਉਹ ਵੀ ਕਰ ਸਕਦੀ ਹੈ ਜੇ ਕਰੇ ਤਾਂ।
ਹਾਂਜੀ। ਹਾਂਜੀ। ਹਾਂਜੀ।
ਸੋ ਕੀ ਤੁਸੀਂ ਵੀ ਦੱਸੋ ਬਾਈ ਆਪਦੇ ਬਾਰੇ।
ਸਤਿ ਸ਼੍ਰੀ ਅਕਾਲ ਜੀ। ਪਹਿਲੀ ਗੱਲ ਤਾਂ ਅਸੀਂ ਇਹ ਬਣਾਈ ਹੈਗੀ ਵੀਡੀਓ ਜੀ, ਵੀਡੀਓ ਵਿੱਚ ਇਹ ਦਿਖਾਇਆ ਕੁਛ ਹੱਦ ਤੱਕ ਇਹ ਵੀ ਗੱਲ ਹੈਗੀ ਆ ਵੀ ਹਾਂ ਕੰਮ ਮਿਲਦਾ ਨਹੀਂ ਭਈਏ ਰੱਖ ਕੇ ਫੈਕਟਰੀਆਂ ਦੇ ਵਿੱਚ।
ਅਸੀਂ ਵੀਰੇ। ਹੂੰ।
ਜੇ ਫੈਕਟਰੀਆਂ ਦੇ ਵਿੱਚ ਜਾਂਦੇ ਵੀ ਆ ਤਾਂ ਆਧਾਰ ਕਾਰਡ ਤੇ ਉੱਥੇ ਵੱਧ ਪੜ੍ਹੇ ਲਿਖੇ ਨੂੰ ਭਾਲ।
ਇਹ ਕਹਿੰਦੇ ਹੋਰ ਵੀ ਪੰਜਾਬੀਆਂ ਕੁੜੀਆਂ ਨਾਲ ਕਹਿੰਦੇ ਭਈ ਧੱਕਾ ਹੀ ਬਹੁਤ ਕਰਦੇ ਆ ਬਾਈ।
ਨਹੀਂ, ਆਪਾਂ ਇਹ ਨਹੀਂ ਕਹਿ ਸਕਦੇ, ਮੈਨੂੰ ਤਾਂ ਨਹੀਂ ਇਸ ਗੱਲ ਦਾ ਪਤਾ ਜੀ।
ਨਹੀਂ, ਇਹ ਇਹ ਸੱਚ ਹੈ। ਇਹ ਸਾਨੂੰ ਇੱਕ ਦੋ ਬੰਦਿਆਂ ਦੇ ਫੋਨ ਵੀ ਆਏ ਸੀ, ਇੱਥੇ ਜੀਦੇ ਫੈਕਟਰੀ ਹੈ, ਕਹਿੰਦੇ ਬਾਈ ਸਾਨੂੰ ਬਹੁਤ ਧੱਕਾ ਕਰਦੇ ਆ ਵੀ ਪੰਜਾਬੀਆਂ ਨਾਲ, ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਜ਼ਤ ਪੱਖੋਂ ਵੀ ਪੰਜਾਬੀਆਂ ਨਾਲ ਜਿਵੇਂ ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ। ਕੰਮ ਜ਼ਿਆਦਾ ਕਰਾਉਂਦੇ ਆ ਉਹਨਾਂ ਤੋਂ। ਹਾਂਜੀ, ਕਿਉਂਕਿ ਉਹਨਾਂ ਨੂੰ ਐਂ ਹੁੰਦਾ
ਕੰਮ ਵੀ ਜ਼ਿਆਦਾ ਕਰਾਉਂਦੇ ਆ ਬਾਕੀ ਮੈਂ ਤਾਂ ਵੀ।
ਤੂੰ ਹੀ ਲੱਗਿਆ ਸੀ ਨਾ?
ਵੀ ਆਪੇ
ਹਾਂ, ਮੈਂ ਲੱਗਿਆ ਸੀ।
ਹਾਂ, ਇੱਕ ਮਿੰਟ।
ਵੀ ਆਪੇ ਭੱਜ ਜਾਣਗੇ ਪੰਜਾਬੀ।
ਹੂੰ।
ਹਾਂ ਹਾਂ, ਦੱਸ ਬਈ ਕਿਵੇਂ ਕੀ ਕਰਦੇ ਉੱਥੇ ਯਾਰ ਉਹ?
ਹਾਲਾਤ ਉੱਥੇ ਬਈ ਮੈਂ ਦੱਸਦਾ ਕੀ ਆ, ਬਸ ਆਹ ਉਹ ਕਰ ਦਿੰਦੇ ਵੀ ਡਾਂ ਡਾਂਟਦੇ ਆ ਜੀ, ਮਤਲਬ ਕਿ ਝਿੜਕਦੇ ਆ ਉੱਥੇ ਆਹ ਐਂ।
ਹੂੰ। ਨੀਵਾਂ ਦਿਖਾਉਂਦੇ ਆ।
ਹਾਂਜੀ, ਵੀ ਨੀਚੇ ਜੇ ਰੱਖਦੇ ਨੇ।
ਹਾਂ, ਨਹੀਂ। ਹਾਂ।
ਉਹਦੇ 'ਚ ਫਿਰ ਗਲਤੀ ਕੀਤੀ ਹੈ ਬਾਈ?
ਹੁਣ ਗਲਤੀ ਹੁਣ ਆਪਣੀ ਹੈ ਜੀ।
ਆਪਣੀ ਹੈ, ਆਪਣੀ ਗਲਤੀ ਹੈ। ਜਿਹੜੇ ਉਹਨਾਂ ਨੂੰ ਉੱਥੇ ਲਿਆਂਦਾ, ਉਹਨਾਂ ਦੀਆਂ ਵੋਟਾਂ ਬਣਾਈਆਂ, ਉਹਨਾਂ ਨੂੰ ਆਪਾਂ ਬਰਾਬਰ ਖੜਾ ਕੀਤਾ।
ਉਹਨਾਂ ਦੇ ਪ੍ਰੂਫ ਬਣਾਏ ਪੰਜਾਬ ਦੇ, ਹਾਂਜੀ।
ਹਾਂ, ਸੋ ਬਾਈ ਵੀਡੀਓ ਅਸੀਂ ਬਣਾਈ ਹੈ ਲੋਕਾਂ ਨੂੰ, ਸਮਾਜ ਨੂੰ ਸੇਧ ਦੇਣ ਵਾਸਤੇ। ਇਹ ਉਹੀ ਸਾਡੇ ਆਰਟਿਸਟ ਹੈ, ਅਸੀਂ ਹਰੇਕ ਵੀਡੀਓ 'ਚ ਇਹਨਾਂ ਨੂੰ ਰਿਪੀਟ ਕਰਦੇ ਹਾਂ। ਸੀਪਾ ਤੇ ਸੁੱਖੀ, ਸੱਸਾ ਸੀਪਾ ਤੇ ਸੱਸਾ ਸੁੱਖੀ, ਇਹ ਦੋਨਾਂ ਦੇ ਵਧੀਆ। ਤੁਹਾਨੂੰ ਧੰਨਵਾਦ ਬਾਈ, ਸਾਡਾ ਵੀਡੀਓ 'ਚ ਕੰਮ ਕਰਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤੁਸੀਂ ਸਾਨੂੰ ਕਹਿੰਦੇ ਹੋਗੇ ਵੀ ਯਾਰ ਵੀਡੀਓ ਬਹੁਤ ਸੋਹਣੀ ਬਣਾਉਂਦੇ ਆ। ਅਸੀਂ ਕੈਮਰੇ ਪਿੱਛੇ ਬਾਈ ਬਹੁਤ ਲੜਦੇ ਹਾਂ, ਇੱਕ ਦੂਜੇ ਨਾਲ ਬਹੁਤ ਜੱਜਦਾਈ ਕਰਦੇ ਹਾਂ ਅਸੀਂ, ਤੇ ਸਾਡਾ ਪਿਆਰ ਵੀ ਟੀਮ ਦਾ ਬਹੁਤ ਵਧੀਆ। ਸੱਚੇ ਪਾਤਸ਼ਾਹ ਮੂਹਰੇ ਦੁਆ ਕਰਦੇ ਹਾਂ ਸਾਡਾ ਪਿਆਰ ਬਣਿਆ ਰਹੇ। ਤੇ ਧੰਨਵਾਦ ਬਾਈ ਕਮਲਿਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।